ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab Shambhu ਤੇ ਖਨੌਰੀ ਸਰਹੱਦ ਤੇ ਚੱਲ ਰਹੇ ਕਿਸਾਨ ਅੰਦੋਲਨ ਵਿੱਚ 6ਵੇਂ ਦੌਰ ਦੀ ਮੀਟਿੰਗ ਬੇਸਿੱਟਾ ਰਹੀ। ਲਗਭਗ 6 ਘੰਟੇ ਤੱਕ ਚੱਲੀ ਮੀਟਿੰਗ ਕਿਸੇ ਗੱਲ ਤੇ ਵੀ ਸਹਿਮਤੀ ਨਹੀਂ ਬਣ ਸਕੀ। ਮੀਟਿੰਗ ਤੋਂ ਬਾਅਦ ਐਸਕੇਐਮ ਆਗੂਆਂ ਨੇ ਕਿਹਾ ਕਿ ਮੀਟਿੰਗ ਵਿੱਚ ਕਈ ਸਿੱਟਿਆਂ ਤੇ ਚਰਚਾ ਕੀਤੀ ਗਈ। ਮੀਟਿੰਗ ਵਿੱਚ ਜੋ ਵੀ ਗੱਲਾਂ ਹੋਈਆਂ, ਤੱਥ ਤੇ ਇਤਰਾਜ਼ ਸਾਹਮਣੇ ਆਏ, ਇਹ ਸਭ ਕੁਝ ਸਾਹਮਣੇ ਆਇਆ ਹੈ। ਹੁਣ ਤਿੰਨੋਂ ਫਰੰਟ ਆਪਣੇ ਆਪਣੇ ਸੰਗਠਨਾਂ ਵਿੱਚ ਇਸ ਬਾਰੇ ਚਰਚਾ ਕਰਨਗੇ। ਇਸ ਤੋਂ ਬਾਅਦ ਮੀਟਿੰਗ ਦੀ ਅਗਲੀ ਤਰੀਕ ਤੈਅ ਕੀਤੀ ਜਾਵੇਗੀ ਤੇ ਏਕਤਾ ਵੱਲ ਕਦਮ ਚੱਕੇ ਜਾਣਗੇ। ਹਾਲਾਂਕਿ ਮੀਟਿੰਗ ਦੀ ਤਰੀਕ ਤੈਅ ਨਹੀਂ ਕੀਤੀ ਗਈ ਹੈ। ਐਸਕੇਐਮ ਦੇ ਸੀਨੀਅਰ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਅੱਜ ਏਕਤਾ ਬਾਰੇ ਲੰਬੀ ਚਰਚਾ ਕੀਤੀ। ਸੰਪੂਰਨ ਏਕਤਾ ਸੰਬੰਧੀ ਅੱਜ ਵੀ ਬਹੁਤ ਸਾਰੀਆਂ ਗੱਲਾਂ ਹਨ ਜਿਨ੍ਹਾਂ ਤੇ ਚਰਚਾ ਕਰਨ ਦੀ ਲੋੜ ਹੈ। ਘੱਟੋ ਘੱਟ ਸਾਂਝੀ ਏਕਤਾ ਸੰਭਵ ਹੈ, ਉਸ ਦਿਸ਼ਾ ਵਿੱਚ ਕੋਸ਼ਿਸ਼ ਕਰਾਂਗੇ, ਫਿਰ ਅਸੀਂ ਵੱਡੀ ਏਕਤਾ ਵੱਲ ਵਧਾਂਗੇ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ 94 ਦਿਨ ਦਾਖਲ ਹੋ ਗਿਆ ਹੈ, ਪਰ ਇਸ ਵੇਲੇ ਉਹਨਾਂ ਦੀ ਸਿਹਤ ਠੀਕ ਨਹੀਂ ਹੈ। ਉਹਨਾਂ ਨੂੰ 103.6 ਡਿਗਰੀ ਤੇਜ਼ ਬੁਖਾਰ ਹੈ। ਉਹਨਾਂ ਦੇ ਸਿਰ ਤੇ ਪਾਣੀ ਦੀ ਪੱਟੀਆਂ ਲਗਾਤਾਰ ਲਗਾਈਆਂ ਜਾ ਰਹੀਆਂ ਹਨ। ਦੂਜੇ ਪਾਸੇ ਉਹਨਾਂ ਦੀ ਯੂਰਿਕ ਐਸਿਡ ਰਿਪੋਰਟ ਵੀ ਚੰਗੀ ਨਹੀਂ ਆਈ ਹੈ। ਕਿਸਾਨ ਆਗੂ ਅਭਿਮਨਿਊ ਕੋਹਾੜ ਨੇ ਕਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਰਾਤ 12 ਵਜੇ ਦੇ ਕਰੀਬ ਵਿਗੜ ਗਈ। ਤੇਜ਼ ਬੁਖਾਰ ਅਤੇ ਬਹੁਤ ਜ਼ਿਆਦਾ ਠੰਡ ਕਾਰਨ ਉਹ ਕੰਬਣ ਲੱਗ ਪਏ। ਮੌਕੇ ਤੇ ਮੌਜੂਦ ਡਾਕਟਰਾਂ ਦੀ ਟੀਮ ਨੇ ਅਣਥੱਕ ਯਤਨਾਂ ਕਰਕੇ 2 ਘੰਟਿਆਂ ਦੇ ਅੰਦਰ ਸਥਿਤੀ ਆਮ ਵਾਂਗ ਹੋ ਗਈ। ਕਿਸਾਨ ਆਗੂਆਂ ਨੇ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚੇ ਤੇ ਪਹੁੰਚਣ ਦੀ ਅਪੀਲ ਕੀਤੀ ਹੈ ਤਾਂ ਜੋ ਇਸ ਸੰਘਰਸ਼ ਨੂੰ ਸਫਲ ਬਣਾਇਆ ਜਾ ਸਕੇ।
ਕੱਲ ਸਾਡੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ ਤਿੰਨੇ ਫੋਰਮਾਂ ਦੀ। ਜਿਹੜੀ ਸਾਡੀ ਚਰਚਾ ਚੱਲ ਰਹੀ ਹੈ ਕਿ ਸਾਰੇ ਮੋਰਚਿਆਂ ਨੂੰ ਇਕੱਠੇ ਹੋ ਕੇ ਦਿੱਲੀ ਵੱਲ ਵਧਣਾ ਚਾਹੀਦਾ ਹੈ। ਉਸ ਮੀਟਿੰਗ ਦੇ ਵਿੱਚ ਇੱਕ ਗੱਲ ਆਈ, ਸਾਨੂੰ ਪਤਾ ਲੱਗਿਆ ਕਿ ਜਿਹੜੇ ਲੋਕਤੰਤਰ ਦੇ ਵਿੱਚ ਆਪਾਂ ਕਹਿੰਦੇ ਆ ਸਾਡਾ ਮੀਡੀਆ ਜਿਹੜਾ ਚੌਥਾ ਥੰਮ੍ਹ ਹੈ, ਪਰ ਜਦੋਂ ਇਹ ਪੱਤਰਕਾਰ ਆਪਦੀ ਆਵਾਜ਼ ਲੋਕਾਂ 'ਚ ਲੈ ਕੇ ਜਾਂਦੇ ਨੇ, ਜਿਹੜੇ ਸਾਡੇ ਸਿਆਸੀ ਲੋਕ ਨੇ ਜਿਹੜੀ ਦੁਹਾਈ ਪਿੱਟਦੇ ਆ ਕਿ ਇੱਥੋਂ ਲੋਕਤੰਤਰ ਬਹੁਤ ਵਧੀਆ ਹੈ, ਲੋਕਤੰਤਰ ਦੇ ਵਿੱਚ ਹਰੇਕ ਨੂੰ ਹੱਕ ਹੈ ਆਪਦੀ ਗੱਲ ਰੱਖਣ ਦਾ, ਤਾਂ ਜਦੋਂ ਇਹਨਾਂ ਦੇ ਖਿਲਾਫ ਕੋਈ ਰੱਖਦਾ ਹੈ ਤਾਂ ਉਹਨਾਂ ਦੇ ਉਦੋਂ ਪਰਚੇ ਹੁੰਦੇ ਨੇ। ਮਨਜਿੰਦਰ ਸਿੱਧੂ ਮੁੰਡਾ ਸਾਰੇ ਜਿਹੜੇ ਧਰਨਿਆਂ ਦੇ ਵਿੱਚ ਰਿਹਾ, ਪ੍ਰੋਗਰਾਮ ਕਵਰੇਜ ਕਰਦਾ ਰਿਹਾ, ਤਾਂ ਐਸੀ ਹਲਕੇ ਦੇ, ਸਾਡੇ ਹਲਕੇ ਰਾਮਪੁਰਾ ਫੂਲ ਦੇ ਵਿਧਾਇਕ ਵੱਲੋਂ ਪਰਚਾ ਦਰਜ ਕਰਾਉਣਾ ਤਾਂ ਬਹੁਤ ਨਿੰਦਣਯੋਗ ਹੈ। ਤਾਂ ਉਹ ਲੱਗਦਾ ਹੈ, ਮੈਨੂੰ ਲੱਗਦਾ ਕਿ ਭਗਵੰਤ ਮਾਨ ਇਸ ਕਲਚਰ ਦੇ ਨਾਲ ਜੁੜਿਆ ਰਿਹਾ, ਇਸ ਗੱਲ ਤੇ ਹੀ ਉਹ ਮੁੱਖ ਮੰਤਰੀ ਬਣਿਆ। ਤਾਂ ਜੇ ਕੋਈ ਆਵਾਜ਼ ਲੋਕਾਂ ਦੀ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ, ਉਹ ਤੇ ਪਰਚੇ ਨਾਲ ਦਬਾਉਣ ਵਾਲੀ ਗੱਲ ਕੀਤੀ ਹੈ। ਸਾਡੀ ਖਾਸ ਕਰਕੇ ਤਿੰਨੇ ਫੋਰਮਾਂ ਦੇ ਵਿੱਚ ਵੀ ਕੱਲ ਅਸੀਂ ਮਤਾ ਲੈ ਕੇ ਇਹਦਾ ਵਿਰੋਧ ਕੀਤਾ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅਸੀਂ ਲੋਕਾਂ ਨਾਲ ਵਾਅਦਾ ਤੇ ਖਾਸ ਕਰਕੇ ਜਦੋਂ ਦੇ ਦੋਨੇ ਫੋਰਮ ਲੜਾਈ ਦੇ ਵਿੱਚ ਆਏ ਆ, ਅਸੀਂ ਇਸ ਗੱਲ ਦੀ ਪਹਿਲਾਂ ਹੀ ਨੋਟ ਕੀਤਾ ਹੋਇਆ ਕਿ ਜਿਹੜੇ ਸਾਡੇ ਮੋਰਚਿਆਂ ਦੇ ਹਮਾਇਤੀ, ਚਾਹੇ ਬੁੱਧੀਜੀਵੀ, ਚਾਹੇ ਪੱਤਰਕਾਰ, ਚਾਹੇ ਕਲਾਕਾਰ, ਜਿਹੜਾ ਵੀ ਸਹਿਯੋਗ ਦਿੰਦਾ, ਇਹ ਤੇ ਭਾਵੇਂ ਕੋਈ ਰੇਡ ਪਵੇ, ਕੋਈ ਪਰਚਾ ਦਰਜ ਹੋਵੇ, ਸਭ ਤੋਂ ਪਹਿਲਾਂ ਅਸੀਂ ਮੂਹਰੇ ਹੋ ਕੇ ਖੜਾਂਗੇ। ਮਨਜਿੰਦਰ ਸਿੱਧੂ ਤੇ ਜਿਹੜਾ ਪਰਚਾ ਦਰਜ ਕੀਤਾ ਹੈ ਲੋਕ ਚੈਨਲ ਤੇ, ਅਸੀਂ ਉਹਦੀ ਨਿਖੇਧੀ ਵੀ ਕਰਦੇ ਹਾਂ, ਤਾਂ ਉਹਨੂੰ ਆਜ਼ਾਦ ਗੱਲ ਰੱਖਣ ਦਾ ਹੱਕ ਵੀ ਹੈ। ਮੈਂ ਕਹਿੰਦਾ ਵੀ ਜਿਹੜੇ ਸੋਸ਼ਲ ਮੀਡੀਆ ਤੇ ਸਾਡੇ ਨੌਜਵਾਨ ਚੱਲ ਰਹੇ ਨੇ, ਵੱਡੇ ਜਿਹੜੇ ਚੈਨਲ ਹੈ, ਉਹ ਤਾਂ ਸਾਰੇ ਇਹਨਾਂ ਘਰਾਣਿਆਂ ਦੇ ਆ। ਤਾਂ ਜਿਹੜੀ ਗੱਲ ਲੋਕਾਂ ਦੇ ਵਿੱਚ ਜਾਣ ਨੂੰ ਮਾੜੀ ਮੋਟੀ ਜਾ ਰਹੀ ਹੈ, ਉਹ ਤੇ ਵੀ ਮੈਂ ਖਾਸ ਕਰਕੇ ਰਾਮਪੁਰਾ ਫੂਲ ਦੇ ਵਿਧਾਇਕ ਵੱਲੋਂ ਜਿਹੜਾ ਪਰਚਾ ਦਰਜ ਕਰਵਾਉਣਾ ਆਪਦੇ ਬੰਦਿਆਂ ਤੋਂ, ਤਾਂ ਇਸ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਉਹ ਤੁਰੰਤ ਜਿਹੜਾ ਪਰਚਾ ਵਾਪਸ ਲੈਣਾ ਚਾਹੀਦਾ, ਰੱਦ ਕਰਨਾ ਚਾਹੀਦਾ ਤੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਧੰਨਵਾਦ।